ਹਾਲ ਹੀ ਵਿੱਚ ਆਮ ਆਦਮੀ ਪਾਰਟੀ ਨੂੰ ਛੱਡ ਕੇ ਕਾਂਗਰਸ ਵਿੱਚ ਸ਼ਾਮਲ ਹੋਏ ਧੂਰੀ ਤੋਂ ਸਾਬਕਾ ਵਿਧਾਇਕ DalvirsinghGoldy ਨੇ ਧੂਰੀ ਹਲਕੇ ਵਿੱਚ ਆਪਣੀਆਂ ਸਰਗਰਮੀਆਂ ਵਧਾ ਦਿੱਤੀਆਂ ਹਨ। ਧੂਰੀ ਵਿਖੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਵਸ ਮੌਕੇ ਦਲਬੀਰ ਸਿੰਘ ਗੋਲਡੀ ਆਪਣੇ ਸਮਰਥਕਾਂ ਨਾਲ ਨਜ਼ਰ ਆਏ। ਇਸ ਮੌਕੇ ਦਲਬੀਰ ਸਿੰਘ ਗੋਲਡੀ ਨੇ ਕੇਕ ਕੱਟ ਕੇ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਦਿਨ ਮਨਾਇਆ।
ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ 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 ਭੀਮ, ਜੈ ਭੀਮ, ਜੈ ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਦਲਿਤ ਸ਼ਕਤੀ ਅਮਰ ਰਹੇ, ਅਮਰ ਰਹੇ, ਅਮਰ ਅਮਰ ਰਹੇ, ਅਮਰ ਰਹੇ। ਰਵਿਦਾਸ ਸ਼ਕਤੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਤਿਉਹਾਰ ਪੂਰੇ ਪੰਜਾਬ ਭਰ ਦੇ ਵਿੱਚ, ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ, ਕੀ ਕਹਿਣਾ?
ਸਭ ਤੋਂ ਪਹਿਲਾਂ ਸਾਰੇ ਭਾਰਤ ਵਾਸੀਆਂ ਨੂੰ, ਸਾਡੇ ਪੰਜਾਬ ਵਾਸੀਆਂ ਨੂੰ, ਸਾਡੇ ਧੂਰੀ ਵਾਸੀਆਂ ਨੂੰ ਬਾਬਾ ਸਾਹਿਬ ਦੀ ਜਯੰਤੀ ਦੇ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਸਾਰਾ ਸੰਵਿਧਾਨ ਦੇ ਰਚੇਤਾ ਬਾਬਾ ਬੀ ਆਰ ਅੰਬੇਦਕਰ ਸਾਹਿਬ ਤੇ ਜਿਨ੍ਹਾਂ ਨੂੰ ਭਾਰਤ ਰਤਨ ਮਿਲਿਆ, ਜਿਨ੍ਹਾਂ ਨੇ ਹਮੇਸ਼ਾ ਸਮਾਜ ਦੀ ਸਾਰੇ ਵਰਗਾਂ ਨੂੰ ਇੱਕੋ ਜਿਹਾ ਮਾਨ ਸਤਿਕਾਰ ਦੇਣ ਦੇ ਉੱਤੇ ਜਿਹੜਾ ਜ਼ੋਰ ਦਿੱਤਾ, ਜਿਹੜੀਆਂ ਉਹਨਾਂ ਦੀਆਂ ਸਿੱਖਿਆਵਾਂ ਨੇ ਅੱਜ ਹਰ ਇੱਕ ਬੰਦੇ ਦੇ ਦਿਲ 'ਚ ਉਹਨਾਂ ਦਾ ਇੱਕ ਸਤਿਕਾਰ ਆ, ਉਹ ਇਸੇ ਕਰਕੇ ਆ ਕਿਉਂਕਿ ਉਹਨਾਂ ਨੇ ਸਾਰੀ ਉਮਰ ਆ ਜਿਹੜੀ ਇਸ ਜਿਹੜੀ ਕਿ ਇੱਕੋ ਜਿਹੇ ਸਾਰਿਆਂ ਨੂੰ ਰੱਖਣ ਵਾਸਤੇ ਜਿਹੜੀ ਲੜਾਈ ਉਹਨਾਂ ਨੇ ਵਿੱਢੀ, ਉਸ ਦੇ ਉੱਤੇ ਜਿਹੜਾ ਇਹ ਅੱਜ ਵੀ ਅਸੀਂ ਉਹਨਾਂ ਨੂੰ ਆਪਦੇ ਸਿਰ ਤੇ, ਆਪਦੇ ਦਿਲ 'ਚ ਸਾਰੇ ਸਤਿਕਾਰ ਦਿੰਦੇ ਹਾਂ।
ਧੂਰੀ ਦੀਆਂ ਜੋ ਮੁਸ਼ਕਲਾਂ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਮਾਨ ਸਾਹਿਬ, ਦੇਖੋ ਆਪਾਂ ਸਾਰੇ ਇੱਥੇ ਦੇ ਰਹਿਣ ਵਾਲੇ ਹਾਂ, ਆਪਾਂ ਇੱਥੇ ਜੰਮੇ ਹਾਂ, ਆਪਾਂ ਇੱਥੇ ਪੜ੍ਹੇ ਹਾਂ, ਆਪਾਂ ਇੱਥੇ ਖੇਡੇ ਹਾਂ, ਕਿਉਂਕਿ ਕਿਤੇ ਨਾ ਕਿਤੇ ਮੈਂ ਇੱਕ ਪੋਲੀਟੀਕਲ ਬੰਦਾ ਹੋਣ ਦੇ ਨਾਤੇ ਤੇ ਤੁਸੀਂ ਇੱਕ ਪੱਤਰਕਾਰ ਹੋਣ ਦੇ ਨਾਤੇ ਆਪਾਂ ਗੱਲ ਨਹੀਂ ਕਰਦੇ, ਆਪਾਂ ਇੱਕ ਧੂਰੀ ਦੇ ਬਾਸ਼ਿੰਦੇ ਹੋਣ ਦੇ ਨਾਤੇ ਕੰਮ ਕਰਦੇ ਹਾਂ। ਮੈਨੂੰ ਲੱਗਦਾ ਬਹੁਤ ਸਾਰੀਆਂ ਅਜਿਹੀਆਂ ਜਿਹੜੀਆਂ ਮੁਸ਼ਕਿਲਾਂ ਨੇ, ਦੁਵਿਧਾ ਨੇ, ਸ਼ਾਇਦ ਮੈਨੂੰ ਲੱਗਦਾ ਵੀ ਮੈਂ ਇੱਕ ਐਮ ਐਲ ਏ ਨੂੰ ਛੱਡ ਕੇ ਮੁੱਖ ਮੰਤਰੀ ਸਾਹਿਬ ਨੂੰ ਇਸੇ ਕਰਕੇ ਚੁਣਿਆ ਗਿਆ ਸੀ ਵੀ ਉਹਨਾਂ ਕੋਲੇ ਕਿਤੇ ਇੱਕ ਐਮ ਐਲ ਏ ਨਾਲੋਂ ਵੱਧ ਤਾਕਤ ਹੁੰਦੀ ਆ, ਤੇ ਉਹ ਕਿਤੇ ਨਾ ਕਿਤੇ ਮੈਨੂੰ ਤਾਂ ਲੱਗਦਾ ਕਿ ਜੇ ਉਹ ਚਾਹਣ ਤਾਂ ਅਸੀਂ ਤਾਂ ਸਤਿਕਾਰ ਸਹਿਤ ਹੀ ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਮੁਸ਼ਕਿਲਾਂ ਨੇ, ਇੱਕ ਦਿਨ ਤੁਸੀਂ ਆਓ, ਸਾਰੇ ਸਾਡੇ ਇੱਥੇ ਐਮ ਸੀ ਸਾਹਿਬ ਤੁਹਾਡੇ ਨਾਲ ਰੂਬਰੂ ਹੋਣ, ਸਾਡੇ ਇੰਡਸਟਰੀਲਿਸਟ ਨਾਲ ਰੂਬਰੂ ਹੋਣ, ਸਾਡੇ ਕਿਸਾਨਾਂ ਨਾਲ ਰੂਬਰੂ ਹੋਣ, ਸਾਡੇ ਸਰਪੰਚਾਂ ਨਾਲ ਰੂਬਰੂ ਹੋਣ, ਉਹਨਾਂ ਤੋਂ ਆ ਕੇ ਘੱਟੋ ਘੱਟ ਇੱਕ ਵਾਰ ਉਹਨਾਂ ਦੀਆਂ ਮੁਸ਼ਕਿਲਾਂ ਜ਼ਰੂਰ ਸੁਣਨ ਤੇ ਉਹਦੇ ਤੇ ਕੰਮ ਕਰਨ। ਮੈਨੂੰ ਲੱਗਦਾ ਕਿ ਜਿਹੜਾ ਸਾਡਾ ਅੰਡਰ ਬ੍ਰਿਜ ਧੂਰੀ ਦਾ ਸਭ ਤੋਂ ਵੱਡੀ ਦਿੱਕਤ ਆ, ਉਹ ਸਵਾ ਦਸ ਕਰੋੜ ਰੁਪਈਏ ਦਾ ਜਿਹੜਾ ਮੇਰੇ ਹੁੰਦੇ ਹੋਏ ਪਾਸ ਹੋਇਆ ਸੀ, ਪਰ ਉਸ ਤੋਂ ਬਾਅਦ ਸਮਝ ਲਓ ਚੋਣ ਜਾਬਤਾ ਲੱਗਣ ਕਰਕੇ ਤੇ ਉਸ ਤੋਂ ਬਾਅਦ ਮੇਰਾ ਇਲੈਕਸ਼ਨ ਹਾਰਨ ਕਰਕੇ, ਤਾਂ ਸਾਨੂੰ ਇਹ ਉਮੀਦ ਸੀ ਕਿ ਮੁੱਖ ਮੰਤਰੀ ਸਾਹਿਬ ਆਉਂਦੇ ਸਾਰ ਜਿਹੜਾ ਸਭ ਤੋਂ ਪਹਿਲ ਦੇ ਆਧਾਰ ਤੇ ਉਹ ਕੰਮ ਕਰਨਗੇ, ਚਾਹੇ ਉਹਦੇ 'ਚ ਭਲਵਾਨ ਧੂਰੇ ਵਾਲੀ ਰੋਡ ਵਾਲਾ ਜਿਹੜਾ ਓਵਰ ਬ੍ਰਿਜ ਆ ਉਹਦੇ ਤੇ ਵੀ ਉਹ ਕੰਮ ਕਰਨਗੇ, ਬਟ ਹਜੇ ਤੱਕ ਉਹਨਾਂ ਦੇ ਉੱਤੇ ਕੋਈ ਕੰਮ ਨਹੀਂ ਹੋਇਆ। ਤੇ ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹਣਾ ਕਿ ਅਸੀਂ ਬੜਾ ਡੀਪਲੀ ਉਹਦੇ ਤੇ ਕੰਮ ਕਰਿਆ ਸੀ। ਉੱਥੋਂ ਦੀ ਓਵਰ ਬ੍ਰਿਜ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ। ਜੇ ਓਵਰ ਬ੍ਰਿਜ ਬਣਾਵਾਂਗੇ ਤਾਂ ਸਾਰਾ ਸ਼ਹਿਰ ਦੇ ਜਿਹੜੇ ਦੁਕਾਨਦਾਰ ਭਰਾ ਨੇ ਤੇ ਸਾਡੇ ਸ਼ਹਿਰ ਦਾ ਜੋ ਸਾਰਾ ਉੱਥੇ ਬਾਜ਼ਾਰ ਆ, ਉਹ ਸਾਰਾ ਉਹਦੇ ਨਾਲ ਪ੍ਰਭਾਵਿਤ ਹੋਊਗਾ, ਕਿਉਂਕਿ ਅੱਜ ਕੱਲ੍ਹ ਵੈਸੇ ਹੀ ਵਪਾਰੀ ਵਰਗ ਆ ਜਿਹੜਾ ਵਿਚਾਰਾ ਬਹੁਤ ਹੀ ਪਰੇਸ਼ਾਨ ਆ, ਕਿਉਂਕਿ ਮਹਿੰਗਾਈ ਇੰਨੀ ਹੋ ਗਈ, ਅੰਦਰ ਜਿਹੜਾ ਉਹਨਾਂ ਦੁਕਾਨ ਤੱਕ ਬੰਦਾ ਪਹੁੰਚਣਾ ਬਹੁਤ ਮੁਸ਼ਕਿਲ ਆ। ਜੇ ਕਿਤੇ ਓਵਰ ਬ੍ਰਿਜ ਬਣਾਤਾ ਤਾਂ ਮੈਨੂੰ ਲੱਗਦਾ ਸਾਰਾ ਰਸਤਾ ਹੀ ਇਹ ਬਲੌਕ ਹੋ ਜੂ, ਕਿਉਂਕਿ ਪਹਿਲਾਂ ਆਪਾਂ ਨੇ ਜਿਹੜਾ ਸੂਏ ਦੇ ਉੱਤੇ ਲੈਂਟਰ ਪਾਇਆ ਉਹ ਕਾਫੀ ਉੱਚਾ ਪਾਤਾ, ਜਿਹਦੇ ਕਰਕੇ ਨਿਕਾਸੀ ਦੀ ਬਹੁਤ ਦਿੱਕਤ ਆ। ਜੇ ਆ ਸਾਡੇ ਭਰਾ ਜਿਹੜੇ ਗਰੀਬ ਪਰਿਵਾਰ ਵਿਚਾਰੇ ਜਿਹੜੇ ਰੇਹੜੀਆਂ ਚਲਾ ਕੇ ਆਪਦਾ ਰੁਜ਼ਗਾਰ ਉਹ ਕਰਦੇ ਨੇ, ਉਹ ਇੰਨਾ ਉੱਚਾ ਜਦੋਂ ਰੇਹੜੀ ਜਾਂਦੀ ਆ ਭਾਰ ਲੈ ਕੇ ਤਾਂ ਉਹ ਵਾਪਸ ਆਉਂਦੀ ਆ। ਸੋ ਇਹੀ ਜਿਹੀਆਂ ਜਿਹੜੀਆਂ ਮੁਸ਼ਕਲਾਂ ਨੇ ਬੇਹੱਦ ਜ਼ਿਆਦਾ ਚਿੰਤਾਜਨਕ ਨੇ, ਜਿਨ੍ਹਾਂ ਦੇ ਉੱਤੇ ਮੈਨੂੰ ਲੱਗਦਾ ਕਿ ਕੰਮ ਕਰਨ ਦੀ ਜ਼ਰੂਰਤ ਆ। ਮੇਰੇ ਜਦੋਂ ਮੈਂ ਸੀਗਾ ਐਮ ਐਲ ਏ ਤਾਂ ਅਸੀਂ ਤਕਰੀਬਨ ਸਤਾਨਵੇਂ ਪਰਸੈਂਟ ਸਾਰੀ ਧੂਰੀ ਦੀਆਂ ਗਲੀਆਂ ਤੇ ਸਾਰੀਆਂ ਨਾਲੀਆਂ ਅੰਡਰ ਜਿਹੜਾ ਕਵਰ ਕਰਤੀਆਂ ਸੀਗੀਆਂ। ਇੱਕ ਵੀ ਨਾਲੀ ਤੁਹਾਨੂੰ ਦੇਖਣ ਨੂੰ ਉਸ ਸਮੇਂ ਨਹੀਂ ਮਿਲਦੀ, ਥੋੜੀ ਜਿਹੀ ਥੋੜਾ ਪਾਰਟ ਰਹਿ ਗਿਆ ਸੀਗਾ ਜਿਹਦਾ ਆਲਰੇਡੀ ਮੈਨੂੰ ਲੱਗਦਾ ਉਸ ਟਾਈਮ ਦੇ ਉੱਤੇ ਅਰਾਊਂਡ ਤੇਤੀ ਕਰੋੜ ਰੁਪਈਆ ਜਿਹੜਾ ਸਾਡੇ ਸ਼ਹਿਰ ਦੀ ਮਿਊਨਿਸਪਲ ਕਮੇਟੀ ਕੋਲੇ ਪਿਆ ਸੀ ਤੇ ਉਹ ਰਹਿੰਦਾ ਕੰਮ ਵੀ ਉਹਨਾਂ ਨੇ ਕਰਨਾ ਸੀ। ਇਹਦੇ ਗਵਾਹ ਤੁਸੀਂ ਸਾਰੇ ਹੋ। ਜਿੰਨਾ ਆਊਟਰ ਏਰੀਆ ਧੂਰੀ ਦਾ ਤੁਸੀਂ ਕਿਤੇ ਵੀ ਜਾਓਗੇ, ਹਰ ਇੱਕ ਜਗ੍ਹਾ ਦੇ ਉੱਤੇ ਅੱਜ ਜਿਹੜਾ ਵਿਸਵੇ ਦਾ ਰੇਟ, ਪ੍ਰਾਪਰਟੀ ਦਾ ਰੇਟ ਕਿੰਨਾ ਜ਼ਿਆਦਾ ਵੱਧ ਗਿਆ। ਉਹ ਤਾਂ ਹੀ ਵਧਿਆ ਕਿਉਂਕਿ ਅਸੀਂ ਸੀਵਰੇਜ ਨੂੰ ਬਿਲਕੁਲ ਆਲੇ ਦੁਆਲੇ ਧੂਰੀ ਤੋਂ ਬਾਹਰਲੀਆਂ ਆਊਟਰ ਤੱਕ ਵੀ ਲੈ ਗਏ, ਯਾਨੀ ਕਿ ਸ਼ਹਿਰ ਦੇ ਵਿੱਚੋਂ ਜਿੱਥੇ ਆਪਾਂ ਗੱਲ ਕਰੀਏ ਬਹੁਤ ਛੋਟੀਆਂ ਗਲੀਆਂ ਸੀਗੀਆਂ, ਯਾਨੀ ਕਿ ਪੁਰਾਣਾ ਵਸੋਂ ਵਾਲਾ ਏਰੀਆ ਜਿੱਥੇ ਜੇਸੀਬੀ ਨਹੀਂ ਵੀ ਚੱਲ ਸਕਦੀ, ਅਸੀਂ ਹੱਥੀਂ ਖੁਦਾਈ ਕਰਵਾ ਕੇ, ਜੇ ਤੁਸੀਂ ਆ ਇਧਰਲੇ ਪਾਸੇ ਜਾਓਗੇ ਦੋਲੇ ਵਾਲੇ ਫਾਟਕਾਂ ਤੇ, ਉੱਥੇ ਘਰਾਂ ਤੋਂ ਪੁੱਛਿਓ ਕਿੰਨਾ ਕਿੰਨਾ ਪਾਣੀ ਹੁੰਦਾ ਸੀ ਉੱਥੇ, ਤਾਂ ਜਿਹੜਾ ਉੱਥੇ ਵੀ ਅਸੀਂ ਨੇ ਜਿਹੜਾ ਸੀਵਰੇਜ ਪਾਉਣ ਦਾ ਜਿਹੜਾ ਕੰਮ ਵਿੱਢਿਆ ਸੀ। ਸੋ ਆ ਵੀ ਜੇ ਉਰੋਂ ਤੁਸੀਂ ਦੇਖ ਲਓਗੇ ਤਾਂ ਮੈਨੂੰ ਲੱਗਦਾ ਕਿ ਕੰਮ ਕਦੇ ਵੀ ਖਤਮ ਨਹੀਂ ਹੋ ਸਕਦੇ, ਕੰਮ ਹਮੇਸ਼ਾ ਹੀ ਰਹਿੰਦੇ ਨੇ। ਤੇ ਇਹ ਮੁੱਖ ਮੰਤਰੀ ਦੇ ਸਿਟੀ ਹੋਣ ਦੇ ਨਾਤੇ ਮੈਨੂੰ ਲੱਗਦਾ ਵੀ ਪੰਜਾਬ ਸਰਕਾਰ ਨੂੰ ਇਹਦੇ ਤੇ ਵਿਸ਼ੇਸ਼ ਧਿਆਨ ਦੇਣ ਦਾ ਚਾਹੀਦਾ। ਸਭ ਤੋਂ ਵੱਡੀ ਗੱਲ, ਸਾਡੇ ਧੂਰੀ ਦੇ ਵਿੱਚ ਜਿਹੜਾ ਸ਼ੂਗਰ ਮਿਲ ਬੰਦ ਹੋਣ ਦਾ, ਜਿਹੜਾ ਸਭ ਤੋਂ ਪੁਰਾਣਾ ਸ਼ੂਗਰ ਮਿਲ ਸਾਡੇ ਸਾਡਾ, ਤੁਸੀਂ ਐ ਮੰਨੋ ਵੀ ਇਹ ਧੂਰੀ ਜੰਕਸ਼ਨ ਹੋਣ ਕਰਕੇ ਦੂਰੋਂ ਦੂਰੋਂ ਲੋਕ ਇੱਥੇ ਜਿਹੜਾ ਉਹਦੇ ਉਹਦੇ ਨਾਲ ਜਿੱਥੇ ਕਿਸਾਨ ਤਾਂ ਭਰਾ ਤਾਂ ਪ੍ਰਭਾਵਿਤ ਹੋਏ ਨੇ, ਕਿਤੇ ਨਾ ਕਿਤੇ ਸਾਡੇ ਦੁਕਾਨਦਾਰ ਭਰਾ ਵੀ ਉਹਦੇ ਨਾਲ, ਕਿਉਂਕਿ ਦੇਖੋ ਜਦੋਂ ਕਿਸਾਨ ਆਪਦੀ ਫਸਲ ਲੈ ਕੇ ਆਉਂਦਾ, ਕਿਤੋਂ ਉਹ ਚਾਹ ਪੀਂਦਾ, ਕਿਤੋਂ ਉਹ ਕੱਪੜਾ ਖਰੀਦਦਾ, ਕਿਤੋਂ ਉਹ ਕਿਸੇ ਜਗ੍ਹਾ ਤੇ ਜਾ ਕੇ ਆਪਦੇ ਬੱਚਿਆਂ ਲਈ ਕੋਈ ਖਾਣ ਪੀਣ ਵਾਲੀ ਚੀਜ਼ ਖਰੀਦਦਾ। ਤਾਂ ਮੈਨੂੰ ਲੱਗਦਾ ਇਹਦੇ ਨਾਲ ਜਿੱਥੇ ਕਿਸਾਨ ਭਰਾਵਾਂ ਨੂੰ ਤੇ ਉੱਥੇ ਵਪਾਰੀ ਭਰਾਵਾਂ ਨੂੰ ਵੀ ਜਿਹੜੀ ਬਹੁਤ ਵੱਡੀ ਆਰਥਿਕ ਤੌਰ ਤੇ ਢਾਹ ਲੱਗੀ ਆ। ਕਿੰਨੇ ਹੀ ਜਿਹੜੇ ਨੌਜਵਾਨ ਨੇ, ਕਿੰਨੇ ਹੀ ਸਾਡੇ ਆਲੇ ਦੁਆਲੇ ਦੇ ਪਿੰਡ ਨੇ ਜਿਨ੍ਹਾਂ ਦੀ ਇਸ ਮਿੱਲ ਬੰਦ ਹੋਣ ਕਰਕੇ ਆਰਥਿਕ ਗੁਜ਼ਾਰਾ ਕਰਨਾ ਮੁਸ਼ਕਿਲ ਹੋ ਗਿਆ ਤੇ ਉਹਨਾਂ ਦਾ ਜਿਹੜਾ ਕੰਮਕਾਰ ਸੀ ਉਹ ਬੰਦ ਹੋ ਗਿਆ।
Goldy, ਸਰਕਾਰ ਨੇ ਦੋ ਵੱਡੀਆਂ ਮੁਹਿੰਮ ਚਲਾਈਆਂ, ਯੁੱਧ ਨਸ਼ਿਆਂ ਵਿਰੁੱਧ ਤੇ ਕ੍ਰਾਂਤੀ ਸਿੱਖਿਆ ਕ੍ਰਾਂਤੀ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਜੀ ਬਿਲਕੁਲ, ਮੈਂ ਅਸੀਂ ਬਿਲਕੁਲ ਸਾਰੇ ਹੀ, ਮੈਨੂੰ ਲੱਗਦਾ ਇਹ ਮੁਹਿੰਮ ਦੇ ਵਿੱਚ ਸਰਕਾਰ ਦਾ ਸਾਥ ਦੇਣਾ ਚਾਹੀਦਾ ਜਿਹੜੀ ਮੁਹਿੰਮ ਨਸ਼ਿਆਂ ਦੇ ਵਿਰੁੱਧ ਆ, ਬਿਲਕੁਲ। ਤੇ ਜਿਹੜੀ ਜਿਹੜੀ ਐਜੂਕੇਸ਼ਨ ਪਾਲਿਸੀ ਆ, ਇਹਦੇ ਤੇ ਬੜਾ ਡੀਪਲੀ ਕੰਮ ਕਰਨਾ ਪਊਗਾ ਆਪਾਂ ਨੂੰ ਸਾਰਿਆਂ ਨੂੰ, ਕਿਉਂਕਿ ਮੈਨੂੰ ਲੱਗਦਾ ਕਿ ਇਕੱਲਾ ਨੀਂਹ ਪੱਥਰ ਰੱਖਣ ਨਾਲ ਨਹੀਂ ਸਿੱਖਿਆ ਦੇ ਉੱਤੇ ਕੰਮ ਕਰ ਸਕਦੇ। ਅੱਠਵੀਂ ਤੱਕ ਬੱਚੇ ਸਾਡੇ ਫੇਲ ਨਹੀਂ ਹੁੰਦੇ, ਯਾਨੀ ਕਿ ਮੈਨੂੰ ਲੱਗਦਾ ਵੀ ਇਹ ਵੀ ਇੱਕ ਬਹੁਤ ਵੱਡਾ ਇਹਦੇ ਤੇ ਰੀਥਿੰਕ ਕਰਨ ਵਾਲੀ ਜ਼ਰੂਰਤ ਆ, ਕਿਉਂਕਿ ਕੰਪੀਟੀਸ਼ਨ ਦੀ ਭਾਵਨਾ ਹੀ ਨਹੀਂ ਰਹਿੰਦੀ ਜਦੋਂ ਇੱਕ ਬੱਚੇ ਨੂੰ ਆਪਾਂ ਨੇ ਅੱਠਵੀਂ ਤੱਕ ਪ੍ਰਮੋਟ ਕਰੀ ਜਾਣਾ, ਤਾਂ ਉਹਨੂੰ ਉਹਦੀ ਜਿਹੜਾ ਬੇਸ ਆ, ਜਿਹੜੀ ਉਹਦੀ ਨਿਉ ਆ, ਉਹ ਕਿਤੇ ਨਾ ਕਿਤੇ ਇਸ ਚੀਜ਼ ਨਾਲ ਕਮਜ਼ੋਰ ਹੁੰਦੀ ਆ। ਬਾਕੀ ਸਾਡੇ ਧੂਰੀ ਦੇ ਵਿੱਚ ਗਵਰਨਮੈਂਟ ਕਾਲਜ ਆ ਬੇਨੜਾ, ਦੇਸ਼ ਭਗਤ ਕਾਲਜ ਆ, ਇਹਨਾਂ ਦੋਨਾਂ ਕਾਲਜਾਂ ਦੇ ਵਿੱਚ ਜੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਪਰਸਨਲ ਤੌਰ ਤੇ ਬੇਨਤੀ ਕਰਦਾ ਵੀ ਤੁਸੀਂ ਇੱਥੇ ਜਿਹੜੇ ਟਰਫ ਗਰਾਊਂਡਸ ਨੇ ਜਾਂ ਸਾਡੇ ਜਿਹੜਾ ਜਿਵੇਂ ਮੈਂ ਸਿੰਡਰ ਟਰੈਕ ਬਣਾਇਆ ਸੀਗਾ, ਤਾਂ ਇੱਥੇ ਦੋਨਾਂ ਨੂੰ ਜਗ੍ਹਾ ਵੀ ਬਹੁਤ ਹੈ ਇਹਨਾਂ ਕੋਲੇ ਤੇ ਕੰਮ ਵੀ ਇਹ ਵਧੀਆ ਕਰ ਸਕਦੇ ਨੇ। ਸੋ ਇਹ ਉਹਨਾਂ ਦੇ ਇੱਕੋ ਸਾਈਨ ਜੇ ਹੋ ਜਾਣ ਤਾਂ ਸਾਡੇ ਦੋਨੇ ਜਿਹੜੇ ਸ਼ਹਿਰ ਦਾ ਅੰਡਰ ਬ੍ਰਿਜ ਤੇ ਇੱਧਰ ਓਵਰ ਬ੍ਰਿਜ ਤੇ ਸਕੂਲਾਂ ਨੂੰ ਜਿਹੜੇ ਤਰੀਕੇ ਨਾਲ ਮੇਰੀ ਇੱਕ ਪ੍ਰਪੋਜ਼ਲ ਸੀਗੀ ਸ਼ਹਿਰ ਦੇ ਅੰਦਰ ਜਿਹੜੀ ਸਾਡੀ ਆਪਣਾ ਸੰਗਰੂਰ ਵਾਲੀ ਕੋਠੀ ਜਿਹਨੂੰ ਆਪਾਂ ਕਹਿੰਦੇ ਆ, ਵੀ ਉਹਨੂੰ ਇੱਕ ਕੰਪਲੈਕਸ ਦੇ ਰੂਪ 'ਚ ਬਣਾਇਆ ਜਾਵੇ, ਦਫ਼ਤਰ ਉੱਥੇ ਲਿਆਂਦੇ ਜਾਣ ਤੇ ਇੱਕ ਵੱਡਾ ਕਮਿਊਨਿਟੀ ਹਾਲ ਉੱਥੇ ਬਣ ਜੇ ਤੇ ਉਹ ਜਿਹੜੀ ਜਗ੍ਹਾ ਉਹਨੂੰ ਵਧੀਆ ਤਰੀਕੇ ਨਾਲ ਯੂਜ਼ ਕਰ ਸਕਦੇ ਆ, ਤਾਂ ਕਿ ਜਿਹੜਾ ਵਪਾਰ ਆ ਉਹ ਸਾਡੇ ਸ਼ਹਿਰ ਦੇ ਵਿੱਚ ਆ ਸਕੇ, ਕਿਉਂਕਿ ਜਦੋਂ ਜਿੱਥੇ ਫੁੱਟਫਾਲ ਹੋਊਗੀ ਉੱਥੇ ਆਪਦੇ ਆਪ ਆਟੋਮੈਟਿਕਲੀ। ਨਾਲੇ ਉਹ ਜਿਹੜੀ ਸੰਗਰੂਰ ਵਾਲੀ ਕੋਠੀ ਆ ਸਾਰੇ ਸ਼ਹਿਰ ਦੀ ਪਾਰਕਿੰਗ ਦੇ ਮਸਲੇ ਦਾ ਹੱਲ ਕਰਦੀ ਆ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਸਾਡੇ ਭਲਵਾਨ ਵਾਲੇ ਅੱਡੇ ਦੀ, ਜਿੱਥੇ ਤਕਰੀਬਨ ਅਸੀਂ ਖੁਦ ਬਹੁਤ ਜ਼ੋਰ ਜਦੋ ਜਹਿਦ ਕਰਕੇ ਮਾਰਕਫੈਡ ਦੀ ਜਗ੍ਹਾ ਉਹ ਅੱਜ ਉਹਦੇ ਤੇ ਸਮਝ ਲਓ ਕੋਈ ਖੱਬਿਓਂ ਕਬਜ਼ਾ ਕਰ ਲੈਂਦਾ, ਕੋਈ ਸੱਜਿਓਂ ਕਬਜ਼ਾ ਕਰ ਲੈਂਦਾ, ਜੇ ਉਹਨੂੰ ਧੂਰੀ ਦੇ ਵਿੱਚ ਪਾਰਕ ਦੇ ਵਿੱਚ ਤਬਦੀਲ ਕਰਿਆ ਜਾਵੇ, ਸੈਰਗਾਹ ਬਣਾਈ ਜਾਵੇ ਤੇ ਉੱਥੇ ਇੱਕ ਆਊਟਲੈਟ ਖੋਲ੍ਹਿਆ ਜਾਵੇ ਮਾਰਕਫੈਡ ਦਾ ਜਾਂ ਸਾਡੀਆਂ ਸਰਕਾਰੀ ਸੰਸਥਾਵਾਂ ਦਾ, ਨਾਲੇ ਤਾਂ ਉੱਥੋਂ ਸਮਾਨ ਲੋਕਾਂ ਨੂੰ ਮਿਲ ਸਕਦਾ, ਗੌਰਮੈਂਟ ਨੂੰ ਇਹਦੇ 'ਚ ਪ੍ਰੋਫਿਟ ਹੋ ਸਕਦਾ। ਮਾਰਕਫੈਡ ਦੇ ਨਾਂ ਤੇ ਜਿੰਨੇ ਵੀ ਪ੍ਰੋਡਕਟ ਨੇ ਉੱਥੇ ਉਹ ਆਪਦਾ ਆਊਟਲੈਟ ਖੋਲ੍ਹਣ। ਸੋ ਇਸੇ ਤਰੀਕੇ ਨਾਲ ਧੂਰੀ ਪਿੰਡ ਦੀ ਜੇ ਗੱਲ ਕਰੀਏ, ਜਿੱਥੇ ਕਬੱਡੀ ਹੁੰਦੀ ਆ, ਉਹ ਮੰਡੀ ਸਾਡੀ ਲੱਕੜ ਮੰਡੀ ਦੇ ਤੌਰ ਤੇ ਉਹ ਜਿਹੜਾ ਪਲਾਟ ਆ ਕੱਟਿਆ ਹੋਇਆ। ਜੇ ਉਹ ਲੱਕੜ ਮੰਡੀ ਦਾ ਦੇਖੋ ਹੁਣ ਧੂਰੀ ਉਰੇ ਆਪਣੇ ਤਾਂ ਲੱਕੜ ਦਾ ਉਨਾ ਆਦਾਨ ਪ੍ਰਦਾਨ ਹੈ ਨਹੀਂ, ਕੋਈ ਬਿਜ਼ਨਸ ਹੈ ਨਹੀਂ ਮਾਨ ਸਾਹਿਬ, ਤੇ ਮੈਨੂੰ ਲੱਗਦਾ ਕਿ ਉੱਥੇ ਅੰਕਲ ਕੋਈ ਚੰਗੀ, ਜਿਵੇਂ ਮੈਂ I T I ਪਾਸ ਕਰਵਾਈ ਸੀਗੀ।
ਜਿਹੜੀ ਮੁਲਵਾਲ ਸਾਹਿਬ ਦੇ ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ, ਜੇ ਉਹ I T I ਇੱਥੇ ਅਸੀਂ ਧੂਰੀ 'ਚ ਲਿਆਈਏ ਜਾਂ ਆਲੇ ਦੁਆਲੇ ਕਿਸੇ ਦੋਨੇ ਕਾਲਜਾਂ ਦੇ ਵਿੱਚ ਲਿਆਈਏ, ਕਿਉਂਕਿ ਉਹ ਜਿਉਂਦੀ ਤਿਉਂ ਹਜੇ ਲਮਕਦੀ ਆ, ਕਿਉਂਕਿ ਮੇਰੇ ਹਾਰਨ ਤੋਂ ਬਾਅਦ ਉਹਦੇ ਤੇ ਕਿਸੇ ਨੇ ਕੰਮ ਨਹੀਂ ਕਰਿਆ। ਉਹਦੇ ਨਾਲ ਕਿੰਨੇ ਹੀ ਨੌਜਵਾਨਾਂ ਨੂੰ ਜਿਹੜਾ ਹੱਥੀਂ ਕੰਮ ਕਰਨ ਦਾ ਜਿਹੜਾ ਯੋਗ ਸਾਧਨ ਮਿਲੂਗਾ। ਸੋ ਮੇਰੀਆਂ ਇਹ ਸਾਰੀਆਂ ਬੇਨਤੀਆਂ ਨੇ, ਇੱਕ ਇਸ ਤਰੀਕੇ ਨਾਲ ਨਹੀਂ ਵੀ ਮੈਂ ਕੋਈ ਨੈਗੇਟਿਵ ਪੋਲਿਟਿਕਸ ਕਰਨੀ ਆ, ਵਿਰੋਧ ਦਾ ਵੀ ਇੱਕ ਤਰੀਕਾ ਹੋਣਾ ਚਾਹੀਦਾ। ਤੇ ਅਸੀਂ ਸੁਜੈਸ਼ਨ ਐਜ਼ ਆ ਵਿਰੋਧੀ ਇੱਕ ਸੁਜੈਸ਼ਨ ਜਿਹੜਾ ਹੈਗਾ ਉਹ ਅਸੀਂ ਸਰਕਾਰ ਨੂੰ ਇਹ ਦੇ ਰਹੇ ਹਾਂ। ਸੋ ਉਹ ਉਹਨਾਂ ਦੇ ਉੱਤੇ ਹੁਣ ਇਹ ਨਿਰਭਰ ਕਰਦਾ ਵੀ ਉਹ ਕਿਸ ਤਰੀਕੇ ਨਾਲ ਆ ਜਿਹੜਾ ਸਾਡੇ ਇਸ ਹਲਕੇ ਦੀ ਨੁਹਾਰ ਜਿਹੜੀ ਬਦਲ ਸਕਦੇ ਨੇ। ਤੇ ਇੱਕ ਵਾਰ ਉਹ ਤਿੰਨ ਸਾਲਾਂ 'ਚ ਇੱਕ ਵਾਰ ਵੀ ਨਹੀਂ ਆਏ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਉਹ ਇੱਕ ਵਾਰ ਜ਼ਰੂਰ ਆ ਕੇ ਸਾਰੇ ਸਰਪੰਚ ਸਾਹਿਬਾਨ ਨੂੰ, ਐਮਸੀ ਸਾਹਿਬਾਨ ਨੂੰ, ਵਪਾਰੀ ਵਰਗ ਨੂੰ, ਪੱਤਰਕਾਰ ਭਾਈਚਾਰੇ ਨੂੰ, ਕਿਸਾਨਾਂ ਨੂੰ, ਨੌਜਵਾਨਾਂ ਨੂੰ, ਸਾਰਿਆਂ ਨੂੰ ਇੱਕ ਆ ਕੇ ਸੰਗਤ ਦਰਸ਼ਨ ਦੇ ਰੂਪ 'ਚ ਸਾਰਿਆਂ ਨੂੰ ਮਿਲਣ, ਉਹਨਾਂ ਦੀਆਂ ਸਮੱਸਿਆਵਾਂ ਸੁਣਨ ਤੇ ਫੇਰ ਜਿਹੜਾ ਧੂਰੀ ਦਾ ਇੱਕ ਮਾਸਟਰ ਪਲਾਨ ਤਿਆਰ ਕਰਕੇ, ਕਿਉਂਕਿ ਦੇਖੋ ਕੰਮ ਇਹ ਨਹੀਂ ਵੀ ਮੈਂ ਉਹਨਾਂ ਦਾ ਵਿਰੋਧੀ ਆ, ਸਾਨੂੰ ਤਾਂ ਆਪਾਂ ਰਾਜਨੀਤੀ 'ਚ ਕਿਉਂ ਆਏ ਆ, ਇਸੇ ਕਰਕੇ ਆਏ ਆ ਵੀ ਲੋਕਾਂ ਦਾ ਭਲਾ ਹੋਣਾ ਚਾਹੀਦਾ। ਜੇ ਇਹ ਭਲਾ ਮੁੱਖ ਮੰਤਰੀ ਸਾਹਿਬ ਕਰ ਦੇਣ, ਸਰਕਾਰ ਕਰ ਦੇਵੇ ਜਾਂ ਸੈਂਟਰ ਸਰਕਾਰ ਕਰ ਦੇਵੇ, ਸਾਨੂੰ ਉਹਦੇ 'ਚ ਕੋਈ ਪਰੇਸ਼ਾਨੀ ਨਹੀਂ। ਅਸੀਂ ਸਭ ਤੋਂ ਪਹਿਲਾਂ ਆ ਕੇ ਉਸ ਚੀਜ਼ ਨੂੰ ਐਪਰੀਸ਼ੀਏਟ ਕਰਾਂਗੇ ਤੇ ਕਵਾਂਗੇ ਕਿ ਇਹ ਸਹੀ ਚੀਜ਼ ਹੋਈ ਆ।
Goldy ਜੀ, ਇੱਕ ਪ੍ਰਾਈਵੇਟ ਸਕੂਲਾਂ ਦਾ ਮੁੱਦਾ ਕਾਫੀ ਸਰਗਰਮ ਹੈ, ਤੁਹਾਡਾ ਕੀ ਐਕਸ਼ਨ ਹੈ?
ਬਿਲਕੁਲ ਇਹਦੇ ਹਾਂ ਬਿਲਕੁਲ ਇਹਦੇ ਤੇ ਮਾਨ ਸਾਹਿਬ ਕੋਈ ਇੱਕ ਤਰੀਕੇ ਨਾਲ ਇੱਕ ਜਿਹੜਾ ਕੋਈ ਕਮੇਟੀ ਗਠਿਤ ਹੋਣੀ ਚਾਹੀਦੀ ਆ, ਜਿਹਦੇ 'ਚ ਉਹਨਾਂ ਦੀਆਂ ਕਿਤਾਬਾਂ, ਉਹਨਾਂ ਦੀਆਂ ਵਰਦੀਆਂ, ਉਹਨਾਂ ਦਾ ਰੂਪਰੇਖਾ ਤੈਅ ਹੋਣੀ ਚਾਹੀਦੀ ਆ, ਕਿਉਂਕਿ ਮਨਮਰਜ਼ੀ ਨਹੀਂ ਹੋਣੀ ਚਾਹੀਦੀ ਕੋਈ ਕਿੰਨੇ ਪੈਸੇ ਲੈ ਰਿਹਾ, ਕੋਈ ਕਿੰਨੇ ਪੈਸੇ ਲੈ ਰਿਹਾ। ਤਾਂ ਉਹਦੇ 'ਚ ਕਿਤੇ ਨਾ ਕਿਤੇ ਜਿਹੜੇ ਆਮ ਗਰੀਬ ਪਰਿਵਾਰ ਨੇ ਉਹ ਪਿਸ ਰਹੇ ਨੇ। ਹਰੇਕ ਬੰਦੇ ਦਾ ਮਨ ਕਰਦਾ ਕਿ ਉਹ ਆਪਦੇ ਬੱਚੇ ਨੂੰ ਚੰਗੇ ਸਕੂਲਾਂ ਦੇ ਵਿੱਚ ਦਾਖਲਾ ਦਵਾਵੇ, ਪਰ ਇੰਨੀ ਮਹਿੰਗਾਈ ਹੋਣ ਦੇ ਨਾਲ ਆ ਜਿਹੜਾ ਇਹ ਸਮੱਸਿਆ ਦੇ ਉੱਤੇ ਵੀ ਗਹਿਰਾਈ ਨਾਲ ਸਿਰ ਜੋੜ ਕੇ ਕੰਮ ਕਰਨ ਦੀ ਜ਼ਰੂਰਤ ਆ।
ਸਰ, ਇੱਕ ਜਿਹੜਾ ਬਾਜਵਾ ਜੀ ਦਾ ਕੱਲ੍ਹ ਦਾ ਬਿਆਨ ਚੱਲ ਰਿਹਾ ਪੰਜਾਹ ਬੰਬ ਵਾਲਾ, ਉਹ ਉਹਦੇ ਬਾਰੇ ਕੀ ਕਹੋਗੇ?
ਉਹ ਦੇਖੋ ਲਾਅ ਐਂਡ ਆਰਡਰ the situation ਆਪਾਂ ਨੂੰ ਦੇਖਣੀ ਚਾਹੀਦੀ ਆ, ਠੀਕ ਹੈ ਨਾ। ਲਾਅ ਐਂਡ ਆਰਡਰ ਦੇ ਉੱਪਰ ਜੇ ਕਿਤੇ ਨਾ ਕਿਤੇ ਉਹਨਾਂ ਨੇ ਕੋਈ ਗੱਲ ਰੱਖੀ ਆ, ਉਹ ਬੜਾ ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਨੇ ਤੇ ਉਹਨਾਂ ਨੇ ਕੋਈ ਨਾ ਕੋਈ ਕਿਸੇ ਤੋਂ ਤੱਥ ਉਹਨਾਂ ਨੂੰ ਮਿਲੇ ਹੋਣਗੇ ਤਾਂ ਹੀ ਉਹਨਾਂ ਨੇ ਗੱਲ ਰੱਖੀ ਆ। ਤੇ ਇਹ ਸੱਚਾਈ ਵੀ ਆ, ਕਿਉਂਕਿ ਥੋੜੇ ਦਿਨਾਂ ਬਾਅਦ ਜਿਹੜੇ ਬੰਬ ਅਟੈਕਸ ਹੋ ਰਹੇ ਨੇ, ਆਪਾਂ ਇੱਕ ਦੂਜੇ ਨਾਲ ਲੜਨ ਦੀ ਬਜਾਏ ਜੇ ਸਰਕਾਰ ਇਹ ਇਹਦੀ ਇਹ ਸਮੱਸਿਆ ਨੂੰ ਗੰਭੀਰਤਾ ਨਾਲ ਲਵੇ ਤੇ ਇਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੇ, ਤਾਂ ਮੈਨੂੰ ਲੱਗਦਾ ਵੀ ਇੱਕ ਦੂਜੇ ਨਾਲ ਲੜਨ ਦੀ ਬਜਾਏ ਆਪਾਂ ਨੂੰ ਇਹ ਦੇਖਣਾ ਪਊਗਾ ਵੀ ਇਹ ਸਿਚੁਏਸ਼ਨ ਹੈ ਕਿਉਂ ਵਿਗੜ ਰਹੀ ਆ, ਕੀ ਕਾਰਨ ਨੇ ਇਹਦੇ ਪਿੱਛੇ, ਕੀ ਕਿਹੜਾ ਆਪਣੇ ਦੇਸ਼ ਦਾ ਜਾਂ ਆਪਣੀ ਸਟੇਟ ਦਾ ਦੁਸ਼ਮਣ ਆ ਜਿਹੜਾ ਆਪਣੀ ਸਟੇਟ ਦੇ ਵਿੱਚ ਜਿਹੜੀ ਇਹ ਏਕੇ ਨੂੰ ਭੰਗ ਕਰ ਰਿਹਾ, ਆਪਣੀ ਜਿਹੜੀ ਸ਼ਾਂਤੀ ਨੂੰ ਭੰਗ ਕਰ ਰਿਹਾ, ਆਪਾਂ ਨੂੰ ਉਹਦੇ ਤੇ ਕੰਮ ਕਰਨ ਦੀ ਜ਼ਰੂਰਤ ਆ। ਸੋ ਮੈਨੂੰ ਨਹੀਂ ਲੱਗਦਾ ਕਿ ਉਹ ਬਾਜਵਾ ਸਾਹਿਬ ਨੇ ਇਹਦੇ 'ਚ ਕੋਈ ਵੀ, ਕਿਉਂਕਿ ਦੇਖੋ ਵਿਰੋਧੀ ਧਿਰ ਚਿੰਤਾ ਪ੍ਰਗਟ ਕਰੂਗੀ, ਉਹਨਾਂ ਨੇ ਇਹ ਚਿੰਤਾ ਪ੍ਰਗਟ ਕਰਨੀ ਆ ਵੀ ਇੱਥੇ ਆਹ ਚੀਜ਼ ਕਿਉਂ ਨਹੀਂ ਹੋ ਰਹੀ। ਉਹ ਤੋਂ ਬਾਅਦ ਸਾਡੇ ਪ੍ਰਧਾਨ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਵੀ ਇਹਦੇ ਉੱਤੇ ਬੜੇ ਵਧੀਆ ਤਰੀਕੇ ਨਾਲ ਜਿਹੜਾ ਆਪਦਾ ਪੱਖ ਰੱਖਿਆ। ਤੇ ਮੈਨੂੰ ਲੱਗਦਾ ਕਿ ਆਪਾਂ ਸਾਰਿਆਂ ਨੂੰ ਪਹਿਲਾਂ ਆਪਾਂ ਦੇਖੋ ਪੰਜਾਬ ਦੇ ਵਾਸੀ ਹਾਂ, ਉਹ ਤੋਂ ਬਾਅਦ ਆਪਾਂ ਕਿਸੇ ਧਰਮ ਦੇ ਆ, ਕਿਸੇ ਪਾਰਟੀ ਦੇ ਆ, ਕਿਸੇ ਆਰਗੇਨਾਈਜੇਸ਼ਨ ਦੇ ਆ। ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਵਿੱਚ ਸ਼ਾਂਤੀ ਹੋਣੀ ਚਾਹੀਦੀ ਆ। ਇੰਨੀ ਜਰਖੇਜ਼ ਧਰਤੀ ਧਰਤੀ ਦੇ ਉੱਤੇ ਅੱਜ ਵਪਾਰੀ ਬਾਹਰ ਨੂੰ ਕਿਉਂ ਜਾ ਰਿਹਾ, ਇੱਥੇ ਵਪਾਰੀ ਕਿਉਂ ਨਹੀਂ ਆ ਰਿਹਾ, ਸਾਡੇ ਨੌਜਵਾਨਾਂ ਨੂੰ ਨੌਕਰੀ ਕਿਉਂ ਨਹੀਂ ਮਿਲ ਰਹੀ, ਸਾਡੇ ਬੱਚੇ ਬਾਹਰ ਕਿਉਂ ਜਾ ਰਹੇ ਨੇ? ਚਾਹੇ ਉਹ ਮੈਂ ਆ, ਚਾਹੇ ਉਹ ਸਾਡੀ ਪਾਰਟੀ ਆ, ਚਾਹੇ ਉਹ ਦੂਸਰੀਆਂ ਪਾਰਟੀਆਂ ਨੇ, ਸਾਰਿਆਂ ਨੂੰ ਇਹਦੇ ਤੇ ਬੈਠ ਕੇ ਸੋਚਣ ਦੀ ਜ਼ਰੂਰਤ ਆ। ਨੌਜਵਾਨਾਂ ਲਈ ਕੋਈ ਰੋਜ਼ਗਾਰ ਪੈਦਾ ਕਰਨ ਦੀ, ਨਾ ਕਿ ਅਸੀਂ ਰਾਸ਼ਨ ਲੈਣ ਲਈ ਅਸੀਂ ਲਾਈਨਾਂ 'ਚ ਲੱਗਣ ਦੀ ਲੋੜ ਨਾ ਪਵੇ। ਜੇ ਸਾਡੇ ਨੌਜਵਾਨਾਂ ਨੂੰ ਨੌਕਰੀ ਮਿਲ ਜੇ, ਉਹ ਆਪਦੇ ਟੱਬਰ ਦਾ, ਕਿਉਂਕਿ ਮਿਹਨਤੀ ਪੰਜਾਬ ਆ, ਉਹ ਆਪਦੇ ਟੱਬਰ ਦਾ ਆਪਦੀ ਮਿਹਨਤ ਨਾਲ ਢਿੱਡ ਭਰਨਾ ਜਾਣਦੇ ਨੇ। ਸੋ ਮੈਂ ਤਾਂ ਇਹੀ ਚਾਹਣਾ ਕਿ ਚੰਗੀ ਸਿੱਖਿਆ ਹੋਵੇ, ਚੰਗੀ ਹੈਲਥ ਹੋਵੇ। ਤੇ ਅੱਜ ਜਿਹੜਾ ਬਾਬਾ ਸਾਹਿਬ ਦਾ ਅਸੀਂ ਜਯੰਤੀ ਮਨਾ ਰਹੇ ਹਾਂ, ਉਹਨਾਂ ਦੀ ਸਾਰੀ ਉਮਰ ਇਸ ਚੀਜ਼ ਤੇ ਲੱਗੀ ਆ, ਸਮਾਜ ਨੂੰ ਇੱਕ ਇੱਕ ਮਾਲਾ ਦੇ ਵਿੱਚ ਪਰੋਣ ਦੇ ਉੱਤੇ। ਸੋ ਉਹਨਾਂ ਦੀਆਂ ਸਿੱਖਿਆਵਾਂ ਨੂੰ ਸਮਝਦੇ ਹੋਏ ਅੱਜ ਮੈਨੂੰ ਲੱਗਦਾ ਸਰਕਾਰ ਨੂੰ ਇਸ ਚੀਜ਼ ਦੇ ਉੱਤੇ ਕੋਈ ਵੱਡਾ ਕਦਮ ਲੈ ਕੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ, ਜਿਹੜੇ ਸੱਚੀ ਸ਼ਰਧਾ ਤੇ ਸਤਿਕਾਰ ਜਿਹੜਾ ਸਾਡੇ ਬਾਬਾ ਸਾਹਿਬ ਨੂੰ ਭੇਂਟ ਕਰਨਾ ਚਾਹੀਦਾ, ਕੋਈ ਵੱਡਾ ਫੈਸਲਾ ਲੈਣਾ ਚਾਹੀਦਾ। ਧੰਨਵਾਦ।
ਬਾਬਾ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਤੋਂ ਬਾਅਦ DalvirsinghGoldy ਮੀਡੀਆ ਦੇ ਰੂਬਰੂ ਹੋਏ। ਉਹਨਾਂ ਕਿਹਾ, ਧੂਰੀ ਦੀਆਂ ਬਹੁਤ ਸਾਰੀਆਂ ਸਮੱਸਿਆ ਹਨ, ਜਿਨ੍ਹਾਂ ਵਿੱਚੋਂ ਧੂਰੀ ਦੇ ਮੇਨ ਫਾਟਕਾਂ ਦੀ ਹੈ, ਜਿੱਥੇ ਅੰਡਰਬ੍ਰਿਜ ਜਾਂ ਓਵਰਬ੍ਰਿਜ ਬਣਨਾ ਹੈ। ਮੇਰੇ ਐਮਐਲਏ ਦੀ ਟਰਨ ਵੇਲੇ ਅੰਡਰਬ੍ਰਿਜ ਪਾਸ ਹੋ ਗਿਆ ਸੀ, ਲੇਕਿਨ ਚੋਣ ਜਾਬਤੇ ਤੋਂ ਬਾਅਦ ਇਹ ਵਿੱਚ ਹੀ ਰੁਕ ਗਿਆ। ਪਰ ਜੇ ਇੱਥੇ ਓਵਰਬ੍ਰਿਜ ਬਣਦਾ ਹੈ ਤੇ ਬਹੁਤ ਸਾਰਾ ਨੁਕਸਾਨ ਹੋ ਸਕਦਾ, ਦੁਕਾਨਦਾਰ ਪ੍ਰਭਾਵਿਤ ਹੋ ਸਕਦੇ ਹਨ। ਇਸ ਕਰਕੇ ਅੰਡਰਬ੍ਰਿਜ ਹੀ ਬਣਾਇਆ ਜਾਵੇ। ਉਹਨਾਂ ਮੁੱਖ ਮੰਤਰੀ ਨੂੰ ਅਪੀਲ ਵੀ ਕੀਤੀ ਕਿ ਲੋਕਾਂ ਦੀਆਂ ਸਮੱਸਿਆ ਆ ਕੇ ਸੁਣੀਆਂ ਜਾਣ, ਜੋ ਲੋਕਾਂ ਦੇ ਕੰਮ ਤੁਹਾਡੇ ਇੱਕ ਸਾਈਨ ਨਾਲ ਪੂਰੇ ਹੋ ਸਕਦੇ ਹਨ। ਸ਼ਹਿਰ ਦੀਆਂ ਸਮੱਸਿਆ ਨੇ, ਉਹ ਤੁਹਾਡੇ ਇੱਕ ਸਾਈਨ ਨਾਲ ਪੂਰੀਆਂ ਹੋ ਸਕਦੀਆਂ।